ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਸੂਟ ਰੀਸਟਾਕ ਕੀਤੇ ਆ ਭੈਣਾਂ ਦੀ ਡਿਮਾਂਡ ਤੇ। ਕਾਫੀ ਕਾਫੀ ਮੈਸੇਜ ਸੀ ਭੈਣਾਂ ਦੇ ਇਹਨਾਂ ਸੂਟਾਂ ਦੀ ਤੇ ਦੁਬਾਰਾ ਜੋ ਸਾਡੇ ਕੋਲ ਸਟੱਫ ਸੀ ਉਹਨਾਂ ਤੇ ਰੈਡੀ ਕੀਤੇ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵਾਲਾ ਸੂਟ ਦਿਖਾ ਦਾਂ ਜੀ, ਇਹ ਵੀ ਦੁਬਾਰਾ ਰੀਸਟਾਕ ਹੋਇਆ। ਪਹਿਲਾਂ ਮੇਰੀਆਂ ਭੈਣਾਂ ਦੇ ਅਸੀਂ ਜਿਹੜੇ ਸੂਟ ਲੈ ਕੇ ਆਏ ਸੀ 20, 20.5 ਇੰਚ ਘੇਰਾ ਹਨਾ, ਤੇ ਹੁਣ ਵਾਲੀਆਂ ਭੈਣਾਂ ਨੇ ਸਾਨੂੰ ਮੈਸੇਜ ਕੀਤੇ ਸੀ ਵੀ 22 ਇੰਚ ਤੱਕ ਘੇਰਾ ਲੈ ਕੇ ਆਓ, ਤੇ 22 ਇੰਚ ਤੱਕ ਤੁਹਾਨੂੰ ਇਹ ਵਾਲੇ ਸੂਟ ਮਿਲਣਗੇ ਅੱਜ। ਅੱਜ ਜਿਹੜੇ ਰਹਿਣਗੇ 22 ਇੰਚ ਦੇ ਘੇਰੇ ਤੱਕ ਰਹਿਣ ਵਾਲੇ ਆ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ, ਨੈਕ ਵਰਕ, ਠੀਕ ਹੈ ਜੀ। ਲੈਂਥ ਰਹੂਗੀ ਜੀ ਇਹਦੀ 43, 42 ਤੱਕ ਰਹੂਗੀ, ਠੀਕ ਹੈ ਜੀ। ਨਾਲ ਹੀ ਤੁਹਾਨੂੰ ਇਹਦੀਆਂ ਸਲੀਵਸ ਦਾ ਕੰਮ ਮਿਲੂਗਾ। ਇਹ ਵਾਲਾ ਰਹੂਗਾ ਜੀ ਇਹਦੀ ਸਲੀਵਸ ਦਾ ਕੰਮ। ਇਹ ਵਾਲਾ ਫਰੰਟ ਹੈ ਜੀ, ਫਰੰਟ ਚਾਕਾਂ ਦਾ ਵਰਕ, ਨੈਕ ਦਾ ਵਰਕ ਤੇ ਸੇਮ ਹੀ ਬੈਕ ਆਉਣੀ ਆ। ਲਓ, ਅਸੀਂ ਇਹਦੀ ਬੈਕ ਵੀ ਰੈਡੀ ਕੀਤੀ ਆ, ਸੇਮ ਹੀ ਇਹਦੀ ਬੈਕ ਤੇ ਵਰਕ ਆਉਣਾ, ਠੀਕ ਹੈ। ਇਹ ਬੈਕ ਤੇ ਵਰਕ ਹੈ। ਵਧੀਆ ਬੈਸਟ ਕੁਆਲਿਟੀ ਦਾ ਪਸ਼ਮੀਨਾ ਯੂਜ਼ ਕੀਤਾ ਹੋਇਆ, ਪਸ਼ਮੀਨੇ ਦਾ ਸੂਟ ਰਹੂਗਾ ਜੀ ਇਹ ਵਾਲਾ। ਤੇ ਇਹ ਵਾਲਾ ਆਊਗਾ ਜੀ ਬਾਟਮ ਤੇ ਵਰਕ, ਬਾਟਮ ਤੇ ਵੀ ਅਸੀਂ ਵਰਕ ਲੈ ਕੇ ਆਏ ਆ ਤੇ ਪ੍ਰਾਈਸ ਰਹਿਣੀ ਹੈ ਜੀ 1350, ਠੀਕ ਹੈ ਜੀ। 1350 ਤੁਸੀਂ ਇਹ ਸੂਟ ਲੈ ਸਕਦੇ ਹੋ ਕਿਉਂਕਿ ਵਰਕ ਬਹੁਤ ਹੈਵੀ ਹੈ ਜੀ। ਫਰੰਟ ਤੇ ਫੁੱਲ ਹੈਵੀ ਵਰਕ ਹੈ, ਬੈਕ ਤੇ ਵੀ ਵਰਕ ਮਿਲਣਾ, ਸਲੀਵਸ ਤੇ ਵਰਕ ਮਿਲਣਾ, ਬਾਟਮ ਤੇ ਵਰਕ ਮਿਲਣਾ, ਨੈਕ ਵਰਕ ਹੈ। ਲੁੱਕ ਦਿਖਾਉਣੀ ਹੈ ਜੀ ਸੂਟ ਦੀ ਕਿੱਦਾਂ ਆਉਣੀ ਹੈ ਤੁਹਾਨੂੰ ਅੱਜ ਇਹ ਵੀ ਸ਼ੋਅ ਕਰ ਦੇਣੀ ਹੈ। ਲੁੱਕ ਵੀ ਬਹੁਤ ਪਿਆਰੀ ਆਉਣੀ ਹੈ ਸੂਟ ਦੀ। ਦੇਖੋ ਜੀ, ਲਓ ਜੀ, ਚੈੱਕ ਕਰੋ, ਐਦਾਂ ਸੂਟ ਬਣ ਕੇ ਰੈਡੀ ਹੋਣਾ, ਸੋਬਰ ਜਿਹੀ ਲੁੱਕ 'ਚ ਰਹਿਣਾ ਸੂਟ। ਦੇਖੋ, ਬਹੁਤ ਹੀ ਪਿਆਰਾ ਲੱਗਦਾ ਜਦੋਂ ਸੂਟ ਬਣਿਆ ਹੋਇਆ। ਬਾਟਮ ਵਰਕ ਵੀ ਅਸੀਂ ਨਾਲ ਦਿੱਤਾ ਜੀ ਇਹਦੇ, ਠੀਕ ਹੈ ਜੀ, ਅਸੀਂ ਬਾਟਮ ਵਰਕ ਵੀ ਕੀਤਾ। ਐਦਾਂ ਫਰੰਟ ਤੇ ਵਰਕ ਹੈ ਤੇ ਐਦਾਂ ਹੀ ਜੋ ਦਿਖਾ ਰਹੀ ਹੈ ਮਾਡਲ ਬੈਕ, ਬੈਕ ਤੇ ਵੀ ਸੇਮ ਵਰਕ ਆਊਗਾ। ਸਲੀਵਸ ਤੇ ਵਰਕ ਹੈ, ਨੈਕ ਤੇ ਵਰਕ ਹੈ ਜੀ, ਠੀਕ ਹੈ ਜੀ। ਘੇਰਾ ਤੁਹਾਨੂੰ ਮਿਲੂਗਾ ਇਹਦਾ 22 ਇੰਚ ਰੈਡੀ, ਠੀਕ ਹੈ। ਜਿਹੜੀਆਂ ਮੇਰੀਆਂ ਭੈਣਾਂ ਦਾ 22 ਇੰਚ ਘੇਰਾ, ਅੱਜ ਉਹ ਵਾਲੇ ਸੂਟ ਲੈ ਸਕਦੇ ਹੋ ਤੁਸੀਂ। ਲਓ ਜੀ, ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ ਮਾਊਸ ਸ਼ੇਡ ਦੇ ਵਿੱਚ, ਠੀਕ ਹੈ ਜੀ। 22 ਇੰਚ ਘੇਰੇ ਦਾ ਰੈਡੀ ਹੈ, ਮਾਊਸ ਸ਼ੇਡ ਦੇ ਵਿੱਚ ਰਹੂਗਾ। ਕਲਰ ਇਹ ਵੀ ਬਹੁਤ ਪਿਆਰਾ ਹੋਊਗਾ, ਬਰਾਊਨ ਜਿਹੀ ਸ਼ੇਡ ਚ ਆਉਂਦਾ, ਕਾਫੀ ਟ੍ਰੈਂਡਿੰਗ ਕਲਰ ਹੈ ਵੀ। ਐਦਾਂ ਹੀ ਤੁਹਾਨੂੰ ਇਹ ਵਾਲਾ ਜਿਹੜਾ ਸੂਟ ਹੈ ਸੇਮ ਵਰਕ ਮਿਲਣਾ ਬੈਕ ਤੇ ਵੀ, ਸਲੀਵਸ ਤੇ ਵੀ, ਬਾਟਮ ਤੇ ਵੀ, ਠੀਕ ਹੈ। ਬਾਟਮ ਤੇ ਵਰਕ ਮਿਲੂਗਾ, ਬੈਕ ਤੇ ਵਰਕ ਹੈ, ਜੋ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਹਾਂ ਵੀ ਬੈਕ ਤੇ ਵਰਕ ਹੈ, ਫਰੰਟ ਤੇ ਵਰਕ ਹੈ, ਸਲੀਵਸ ਤੇ ਵਰਕ ਹੈ ਜੀ। ਮਾਊਸ ਕਲਰ ਆਊਗਾ ਜੀ, 22 ਇੰਚ ਘੇਰੇ ਦਾ ਰੈਡੀ ਹੈ ਜੀ। ਇੱਕ ਇਹ ਵਾਲਾ ਸੂਟ, ਇੱਕ ਇਹ ਤੁਹਾਨੂੰ ਕਲਰ ਮਿਲੂਗਾ ਇਹਦੇ ਵਿੱਚ। ਲਓ, ਇੱਕ ਰਹੂਗਾ ਜੀ ਸ਼ਿਲਕ ਪਸ਼ਮੀਨੇ ਤੇ ਸੂਟ ਰੈਡੀ। ਇਹ ਅਸੀਂ ਕੀਤਾ ਸੀ ਸ਼ਿਲਕ ਪਸ਼ਮੀਨੇ ਤੇ, ਇਹ ਤੁਹਾਨੂੰ ਮਿਲੂਗਾ 20.5 ਇੰਚ ਘੇਰਾ, ਠੀਕ ਹੈ ਜੀ। 20 ਤੇ 20.5 ਇੰਚ ਘੇਰੇ ਦਾ ਰਹੂਗਾ ਜੀ ਸ਼ਿਲਕ ਪਸ਼ਮੀਨੇ ਤੇ, ਦੇਖ ਸਕਦੇ ਹੋ ਤੁਸੀਂ। ਨੈਕ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਨੈਕ ਤੇ ਘੇਰਾ ਹੈਗਾ ਇਹਦਾ 20.5, ਸ਼ਿਲਕ ਪਸ਼ਮੀਨੇ ਦਾ ਘੇਰਾ 20.5 ਹੈ। ਇਹ ਰਹਿਣਗੀਆਂ ਇਹਦੀਆਂ ਸਲੀਵਸ ਤੇ ਲਓ, ਇਹ ਤੁਹਾਨੂੰ ਦਿਖਾ ਦਿੰਨੇ ਬੈਕ। ਬੈਕ ਤੇ ਵੀ ਸੇਮ ਵਰਕ ਆਉਣਾ ਜੀ, ਐਦਾਂ ਹੀ ਵਰਕ ਜੋ ਮੈਂ ਤੁਹਾਨੂੰ ਦਿਖਾਇਆ ਸੇਮ ਬੈਕ ਤੇ ਆਊਗਾ। ਐਦਾਂ ਹੀ ਇਹਦੀ ਬਾਟਮ ਤੇ ਵਰਕ ਆਊਗਾ ਜੀ, ਬਾਟਮ ਤੇ ਵਰਕ ਵੀ ਆਊਗਾ ਜੀ। ਫੁੱਲ ਹੈਵੀ ਸੂਟ ਹੈ, ਸ਼ਿਲਕ ਪਸ਼ਮੀਨੇ ਤੇ ਰਹਿਣਾ। ਸੋ ਇਹ ਵਾਲੇ ਸੂਟ ਦੀ ਪ੍ਰਾਈਸ 1500 ਰਹਿਣੀ ਹੈ ਜੀ, ਠੀਕ ਹੈ ਜੀ। ਜੋ ਅਸੀਂ ਸਿੰਪਲ ਪਸ਼ਮੀਨੇ ਤੇ ਕੀਤਾ ਉਹਦੀ ਪ੍ਰਾਈਸ ਰਹਿਣੀ ਹੈ 1350 ਤੇ ਸ਼ਿਲਕ ਪਸ਼ਮੀਨੇ ਦੀ ਪ੍ਰਾਈਸ ਰਹਿਣੀ ਹੈ ਜੀ ਸਿਰਫ 1500 ਦੇ ਵਿੱਚ, ਠੀਕ ਹੈ ਜੀ। ਇਹ 1500 ਚ ਸੂਟ ਲੈ ਸਕਦੇ ਹੋ, ਫੁੱਲ ਹੈਵੀ ਸੂਟ ਹੈ ਜੀ।
ਇਸ ਤੋਂ ਮੈਂ ਤੁਹਾਨੂੰ ਦਿਖਾਉਂਗੀ ਅੱਗੇ। ਲਓ ਜੀ, ਇਹ ਵਾਲੇ ਜਿਹੜੇ ਸਾਡੇ ਕੋਲੇ ਸੂਟ ਆਏ ਰੈਡੀ ਕੀਤੇ ਆ ਜੀ। ਪਹਿਲਾਂ ਕਾਫੀ ਸੂਟ ਲੈ ਕੇ ਆਏ ਸੀਗੇ ਤੇ ਦੁਬਾਰਾ ਮੰਗ ਹੋਈ ਸੀ ਇਹਨਾਂ ਸੂਟਾਂ ਦੀ। ਤੇ ਲਓ, ਇਹ ਅਸੀਂ ਕੀਤਾ ਜੀ ਬਾਂਦਨੀ ਤੇ ਰੈਡੀ। ਔਰਗੈਂਜ਼ਾ, ਪਿਓਰ ਔਰਗੈਂਜ਼ਾ ਰਹੂਗਾ, ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈਗਾ ਇਹ, ਬਿਲਕੁਲ ਪਿਓਰ ਔਰਗੈਂਜ਼ਾ ਸਟੱਫ ਰਹਿਣਾ, ਨੈਚੁਰਲ ਪਿਓਰ ਔਰਗੈਂਜ਼ਾ ਰਹਿਣਾ, ਬਿਲਕੁਲ ਸੌਫਟ ਵਾਲਾ ਸਟੱਫ ਹੈ। ਠੀਕ ਹੈ ਜੀ। ਲਓ ਚੈੱਕ ਕਰੋ ਜੀ, ਇਹ ਬਣਿਆ ਹੋਇਆ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਇਹ 21 ਇੰਚ ਤੱਕ ਰੈਡੀ ਹੈ ਜੀ ਘੇਰਾ। ਦੇਖੋ ਜੀ, ਸਿੰਪਲ ਸੋਬਰ ਰਹਿਣਾ। ਵਰਕ ਦਿਖਾ ਦੇਣੇ ਤੁਹਾਨੂੰ ਨਜ਼ਦੀਕ ਤੋਂ, ਚੈੱਕ ਕਰੋ ਜੀ। ਕਾਰਨਰ ਦੇਖੋ ਜੀ, ਬਹੁਤ ਹੀ ਪਿਆਰੇ ਜਿਹੇ ਬਣੇ ਹੋਏ ਇਹਦੇ ਕਾਰਨਰ, ਕੱਟ ਵਰਕ ਹੋਈ ਹੈ। ਨਾਲ ਤੁਹਾਨੂੰ ਮਿਲੂਗਾ ਸਲੀਵਸ ਵਰਕ। ਲਓ ਜੀ, ਇਹ ਮਿਲੂਗਾ ਤੁਹਾਨੂੰ ਇਹਦੇ ਸਲੀਵਸ ਵਰਕ। 5 ਮੀਟਰ ਦੀ ਕੱਟ ਸੂਟ ਮਿਲੂਗਾ ਜੀ। ਠੀਕ ਹੈ ਜੀ, 5 ਮੀਟਰ ਸੂਟ ਮਿਲੂਗਾ। ਕਲਰ ਆ ਰਿਹਾ ਡਲ ਤੇ ਪਰ ਹੈਗਾ ਜੀ ਫਰੋਜ਼ੀ ਕਲਰ, ਫਰੋਜ਼ੀ ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ। ਔਰਗੈਂਜ਼ਾ ਬਾਂਦਨੀ ਦੇ ਵਿੱਚ ਆਲ ਓਵਰ ਸੂਟ ਰਹੂਗਾ ਜੀ ਬਾਂਦਨੀ ਦੇ ਵਿੱਚ। ਪ੍ਰਾਈਸ ਇਹ ਵਾਲੇ ਸੂਟ ਦੀ 1200 ਰਹਿਣੀ ਹੈ ਜੀ। ਬਾਂਦਨੀ ਵਾਲੇ ਸੂਟ ਦੀ ਪ੍ਰਾਈਸ 1200 ਰਹਿਣੀ ਹੈ, ਬਿਲਕੁਲ ਪਿਓਰ ਔਰਗੈਂਜ਼ਾ ਸੌਫਟ ਵਾਲਾ। ਠੀਕ ਹੈ, ਪਿਓਰ ਔਰਗੈਂਜ਼ਾ ਤੇ ਰੈਡੀ ਹੈ। 1200 ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਇਹਦੇ ਵਿੱਚ ਇੱਕ ਤੁਹਾਨੂੰ ਕਲਰ ਮਿਲੂਗਾ ਲੈਮਨ, ਇੱਕ ਇਹ ਲੈਮਨ ਕਲਰ ਤੇ ਰੈਡੀ ਹੈ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ। ਲਓ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਲੈਮਨ ਸ਼ੇਡ ਤੇ ਰਹੂਗਾ। ਲਓ ਦੇਖੋ ਜੀ, ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖੋ, ਬਹੁਤ ਹੀ ਪਿਆਰਾ ਜਿਹਾ ਵਰਕ ਹੈ। 21 ਇੰਚ ਘੇਰੇ ਤੇ ਰੈਡੀ ਹੈ ਜੀ, ਲੈਮਨ ਕਲਰ ਤੇ ਮਿਲਣਾ। ਐਦਾਂ ਹੀ ਤੁਹਾਨੂੰ ਇਹਦੀਆਂ ਸਲੀਵਸ ਮਿਲਣਗੀਆਂ। ਲਓ, ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ 1200 ਰਹਿਣੀ ਹੈ ਜੀ, ਲੈਮਨ ਕਲਰ ਤੇ ਰੈਡੀ ਹੈ ਜੀ। ਠੀਕ ਹੈ ਜੀ, ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ 1200 ਰੁਪਏ। ਲਓ, ਇਹਦੇ ਵਿੱਚ ਇੱਕ ਤੁਹਾਨੂੰ ਮਿਲੂਗਾ ਕਾਂਜੀਵਰਮ ਸਟੱਫ ਤੇ ਮਿਲੂਗਾ ਜੀ। ਠੀਕ ਹੈ ਜੀ, ਇਹ ਕਾਂਜੀਵਰਮ ਸਟੱਫ ਹੈ ਜੀ, ਇਹਦੇ ਉੱਪਰ ਵੀ ਤੁਹਾਨੂੰ ਇਹ ਵਾਲਾ ਸੂਟ ਰੈਡੀ ਮਿਲੂਗਾ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਇਹ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਕਾਂਜੀਵਰਮ ਸਟੱਫ ਹੈ, ਇਹਦੇ ਉੱਪਰ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਇਹਦੇ ਘੇਰੇ ਦਾ ਵਰਕ ਹੈ, ਕਾਰਨਰ ਵਰਕ ਹੈ, ਬਹੁਤ ਹੀ ਪਿਆਰਾ ਜਿਹਾ। ਦੇਖੋ ਜੀ, ਬਹੁਤ ਪਿਆਰਾ ਵਰਕ ਹੈ, ਨਾਲ ਤੁਹਾਨੂੰ ਸਲੀਵਸ ਵਰਕ ਮਿਲੂਗਾ। ਇਹਦੀ ਜਿਹੜੀ ਪ੍ਰਾਈਸ ਰਹਿਣੀ ਹੈ 950 ਰਹਿਣੀ ਹੈ ਜੀ। ਠੀਕ ਹੈ ਜੀ, 950 ਚ ਇਹ ਸੂਟ ਲੈ ਸਕਦੇ ਹੋ ਕਾਂਜੀਵਰਮ ਤੇ, ਪੀਚ ਜਿਹੀ ਸ਼ੇਡ ਚ ਆਊਗਾ ਜੀ ਇਹ। ਲਓ, ਇਹਦੇ ਵਿੱਚ ਇੱਕ ਆਊਗਾ ਜੀ ਲਾਈਟ ਪਰਪਲ ਲਵੰਡਰ ਜਿਹੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਸੇਮ ਸਟੱਫ ਰਹੂਗਾ ਜੀ ਇਹ ਵੀ, ਦੇਖ ਸਕਦੇ ਹੋ ਤੁਸੀਂ। ਇਹਦੀ ਪ੍ਰਾਈਸ ਰਹਿਣੀ ਹੈ 950। ਦੇਖੋ ਜੀ, ਚੈੱਕ ਕਰੋ ਜੀ, ਇੱਕ ਇਹ ਵਾਲਾ ਰਹੂਗਾ। ਲਓ, ਘੇਰਾ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਠੀਕ ਹੈ ਜੀ, ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ, ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਇਹਦੀ 950 ਰਹਿਣੀ ਹੈ। 950 ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ।
ਲਓ, ਇੱਕ ਸੂਟ ਰਹੂਗਾ ਜੀ ਇਹ ਬਰਬਰੀ ਦੇ, ਮਾਊਸ ਸ਼ੇਡ ਦੇ ਵਿੱਚ ਆਊਗਾ, ਬਰਬਰੀ ਤੇ ਰਹਿਣਾ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਮਾਊਸ ਸ਼ੇਡ ਤੇ ਆਉਣਾ, ਬਰਬਰੀ ਤੇ ਰਹੂਗਾ। ਚੈੱਕ ਕਰੋ ਜੀ ਇਹਦਾ ਘੇਰਾ, ਘੇਰਾ ਦਿਖਾ ਦਿੰਦੇ ਤੁਹਾਨੂੰ ਨਜ਼ਦੀਕ ਤੋਂ, ਬਹੁਤ ਸੋਹਣਾ ਵਰਕ ਹੋਇਆ ਜੀ ਇਹਦਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਇਹਦਾ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਇਹ ਬਰਬਰੀ ਤੇ ਰਹਿਣਾ। ਇਹ ਵਾਲਾ ਰਹੂਗਾ ਜੀ ਇਹਦੀ ਸਲੀਵਸ ਦਾ ਵਰਕ। ਲਓ, ਇਹ ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਮਿਲਣ ਵਾਲਾ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ 950। 950 ਤੁਸੀਂ ਸੂਟ ਲੈ ਸਕਦੇ ਹੋ ਮਾਊਸ ਸ਼ੇਡ ਦੇ ਵਿੱਚ ਬਰਬਰੀ ਤੇ ਜੀ। ਲਓ ਜੀ, ਇਹ ਵਾਲਾ ਸੂਟ ਜਿਹੜਾ ਰਹੂਗਾ ਜੀ, ਇਹ ਅਸੀਂ ਰੈਡੀ ਕੀਤਾ। ਇਹ ਸੂਟ ਦੇਖੋ ਜੀ, ਇਹ ਅਸੀਂ 21 ਇੰਚ ਘੇਰਾ ਜੀ ਇਹਨਾਂ ਦਾ, ਠੀਕ ਹੈ ਜੀ। ਇਹ ਅਸੀਂ ਰੈਡੀ ਕੀਤਾ ਜੀ। ਲਓ ਲਓ, ਚੈੱਕ ਕਰੋ ਜੀ, ਇਹਦੇ ਉੱਪਰ ਜਿਹੜਾ ਵਰਕ ਹੋਇਆ ਜੀ, ਇਹ ਜਰੀ ਵਰਕ ਹੋਇਆ। ਇਹ ਵੀ 21 ਇੰਚ ਘੇਰੇ ਦਾ ਰੈਡੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਤੇ ਜਿਹੜਾ ਸਟਾਫ ਰਹਿਣਾ ਜੀ, ਇਹ ਰਹਿਣਾ ਫੈਂਡੀ। ਇਹ ਫੈਂਡੀ ਉੱਪਰ ਅਸੀਂ ਰੈਡੀ ਕੀਤਾ ਜੀ, ਦੇਖ ਸਕਦੇ ਹੋ ਨਜ਼ਦੀਕ ਤੋਂ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ। ਤੇ ਇਹ ਵਾਲੀਆਂ ਰਹਿਣੀਆਂ ਸਲੀਵਸ, ਠੀਕ ਹੈ ਜੀ। ਚੈੱਕ ਕਰੋ ਜੀ, ਇਹ ਸਲੀਵਸ ਰਹਿਣੀਆਂ। ਪ੍ਰਾਈਸ ਇਹਦੀ ਵੀ 950 ਹੀ ਰਹਿਣੀ ਹੈ। ਫੈਂਡੀ ਤੇ ਰੈਡੀ ਕਰਕੇ ਦਿੱਤਾ ਜੀ ਅਸੀਂ ਤੁਹਾਨੂੰ ਇਹ ਬਹੁਤ ਹੀ ਪਿਆਰਾ, ਸਿਰਫ 950 ਵਿੱਚ ਸੂਟ ਲੈ ਸਕਦੇ ਹੋ ਫੈਂਡੀ ਦੇ ਉੱਪਰ। ਲਓ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਇਹ ਸਲੀਵਸ ਦਾ ਵਰਕ ਕੰਮ ਆਉਣਾ ਜੀ, ਸਲੀਵਸ ਦਾ ਕੰਮ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਕੰਮ ਹੈ। ਇਹ ਘੇਰੇ ਦਾ ਕੰਮ ਹੈ ਜੀ, ਫੈਂਡੀ ਤੇ ਰੈਡੀ ਹੈ, ਠੀਕ ਹੈ ਜੀ। ਇਹ ਫੈਂਡੀ ਤੇ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਪ੍ਰਾਈਸ ਇਹ ਵਾਲੇ ਸੂਟ ਦੀ ਜਿਹੜੀ ਰਹਿਣੀ ਹੈ, ਸਿਰਫ 950 ਹੀ ਦਵਾਂਗੇ ਜੀ ਇਹ ਵੀ। ਲਓ, ਇੱਕ ਇਹ ਵਾਲਾ ਸੂਟ ਆਊਗਾ ਜੀ। ਇਹ ਵੀ ਬਹੁਤ ਹੀ ਸੋਹਣਾ ਸਟੱਫ ਰਹੂਗਾ ਜੀ, ਟਿਸ਼ੂ ਤੇ ਆਊਗਾ, ਗਲਾਸ ਟਿਸ਼ੂ ਤੇ ਆਊਗਾ। ਸਟੱਫ ਬਹੁਤ ਫਾਈਨ ਹੈ, ਬਿਲਕੁਲ ਸੌਫਟ ਸਟੱਫ ਹੈ, ਕੋਈ ਐਦਾਂ ਦੀ ਵੀ ਨਹੀਂ ਹੈਗਾ ਵੀ ਚੁਭਣ ਵਾਲਾ, ਤੇ ਡਬਲ ਟੋਨ ਦੇ ਵਿੱਚ ਰਹੂਗਾ, ਠੀਕ ਹੈ ਜੀ। ਡਬਲ ਟੋਨ ਦੇ ਵਿੱਚ ਰਹਿਣਾ, ਟਿਸ਼ੂ ਸਟੱਫ ਹੈ ਜੀ ਇਹ, ਬਹੁਤ ਹੀ ਪਿਆਰਾ। ਲਓ, ਘੇਰਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਤੇ ਇਹ ਵਾਲਾ ਰਹੂਗਾ ਜੀ, ਇਹਦੀਆਂ ਸਲੀਵਸ 950 ਦੀ ਪ੍ਰਾਈਸ ਰਹਿਣੀ ਹੈ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ। ਇਹ ਸਲੀਵਸ ਦਾ ਵਰਕ ਹੈ, ਇਹ ਘੇਰੇ ਦਾ 21 ਇੰਚ ਤੱਕ ਘੇਰਾ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਟਿਸ਼ੂ ਸਟੱਫ ਤੇ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਸੋਬਰ ਲੁੱਕ ਦੇ ਵਿੱਚ, ਸਿਰਫ 950 ਦੀ ਪ੍ਰਾਈਸ ਹੈ ਜੀ। ਅਗਲਾ ਕਲਰ ਆਊਗਾ ਜੀ, ਲਓ, ਇੱਕ ਇਹ ਵਾਲੇ ਕਲਰ ਤੇ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਦੁਬਾਰਾ ਇਹ ਰੀਸਟਾਕ ਕੀਤੀ ਅਸੀਂ ਸੂਟ, ਕਿਉਂਕਿ ਕਾਫੀ ਜ਼ਿਆਦਾ ਡਿਮਾਂਡ ਸੀ ਇਹਨਾਂ ਸੂਟਾਂ ਦੀ। ਲਓ, ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਬਹੁਤ ਸੋਹਣਾ ਕਲਰ ਹੈ, ਬਰਬਰੀ ਤੇ ਰਹੂਗਾ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ, ਠੀਕ ਹੈ ਜੀ। ਚੈੱਕ ਕਰੋ ਜੀ, ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ।
ਇਹ ਸਲੀਵਸ ਤੇ ਵਰਕ ਆਊਗਾ ਜੀ, ਚੈੱਕ ਕਰੋ ਜੀ, ਸਲੀਵਸ ਦਾ ਵਰਕ ਹੈ, ਇਹਦੇ ਘੇਰੇ ਦਾ ਵਰਕ ਹੈ। ਇਹ ਵੀ ਬਰਬਰੀ ਤੇ ਹੀ ਰਹਿਣਾ। 950 ਦੀ ਪ੍ਰਾਈਸ ਰਹੂਗੀ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲੇ ਸੀ ਅੱਜ ਦੇ ਸੂਟ ਸਾਡੇ। ਤੇ ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਂਗੀ, ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ। ਇਹ ਡਬਲ ਟੋਨ ਸਿਲਕ ਪਸ਼ਮੀਨੇ ਤੇ ਹੈ ਜੀ, ਮਸਟਰਡ ਤੇ ਗ੍ਰੀਨ ਦੀ ਡਬਲ ਟੋਨ ਹੈ। ਲਓ, ਇਹ ਬਣੀ ਹੋਈ ਹੈ ਨੈਕ, ਘੇਰੇ ਦਾ ਕੋਈ ਇਸ਼ੂ ਨਹੀਂ ਹੈ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਨੈਕ ਬਣਿਆ ਹੋਇਆ, ਠੀਕ ਹੈ ਜੀ, ਸੈਂਟਰ 'ਚ ਇਹਦਾ ਨੈਕ ਲੈ ਲਓ। ਤੇ ਇਹ ਵਾਲੀਆਂ ਰਹਿਣੀਆਂ ਜੀ ਸਲੀਵਸ, ਇਹ ਸਲੀਵਸ ਤੇ ਕੰਮ ਹੋਇਆ ਜੀ, ਪੂਰਾ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਠੀਕ ਹੈ ਜੀ, ਗੋਲਡਨ ਤੇ ਗ੍ਰੀਨ ਦੀ ਸ਼ੇਡ ਹੈ। ਤੇ ਬਾਟਮ ਰਹਿਣੀ ਹੈ ਜੀ। ਲਓ, ਬਾਟਮ ਅਸੀਂ ਇਹਦੀ ਬਣਾਈ ਹੈ ਜੀ ਬੈਕ ਟੋਨ ਦੇ ਵਿੱਚ, ਇਹ ਮੈਚਿੰਗ ਰਹਿਣੀ ਹੈ ਬਾਟਮ, ਇਹ ਬੈਕ ਟੋਨ ਦੇ ਵਿੱਚ ਬਾਟਮ ਬਣਾਈ ਹੈ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਡਬਲ ਟੋਨ ਦੇ ਵਿੱਚ ਰਹਿਣਾ। ਸਿਲਕ ਪਸ਼ਮੀਨੇ ਦੀ ਹੀ ਤੁਹਾਨੂੰ ਬਾਟਮ ਮਿਲਣੀ ਹੈ, ਡਬਲ ਟੋਨ ਦੇ ਵਿੱਚ ਰਹਿਣੀ ਹੈ ਬਾਟਮ। ਇਹ ਬਾਟਮ ਤੇ ਵਰਕ ਆਊਗਾ ਜੀ, ਠੀਕ ਹੈ ਜੀ, ਬਾਟਮ ਦਾ ਵਰਕ ਹੈ, ਇਹ ਸਲੀਵਸ ਦਾ ਵਰਕ ਹੈ ਜੀ, ਠੀਕ ਹੈ। ਤੇ ਇਹ ਵਾਲਾ ਇਹਦਾ ਨੈਕ ਦਾ ਵਰਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1400। 1400 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਿਲਕ ਪਸ਼ਮੀਨੇ ਦਾ ਸਾਡੇ ਕੋਲ, ਠੀਕ ਹੈ ਜੀ, ਸਿਲਕ ਪਸ਼ਮੀਨੇ ਦਾ ਸੂਟ ਲੈ ਸਕਦੇ ਹੋ 1400 ਦੇ ਵਿੱਚ। ਇਸ ਤੋਂ ਅੱਗੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ। ਲਓ, ਇਹ ਨੈਚੁਰਲ ਕਰੇਪ ਤੇ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਨੈਚੁਰਲ ਕਰੇਪ ਤੇ, ਕਾਵਿਆ ਵਰਕ ਦਾ ਸੂਟ ਰਹੂਗਾ। 22 ਇੰਚ ਦਾ ਘੇਰਾ, 22 ਇੰਚ ਤੁਸੀਂ ਰੈਡੀ ਕਰ ਸਕਦੇ ਹੋ। ਨੈਚੁਰਲ ਕਰੇਪ ਆ, ਬਿਲਕੁਲ ਨੈਚੁਰਲ ਕਰੇਪ ਆ ਜੀ, ਕਾਵਿਆ ਵਰਕ ਹੋਇਆ ਵਾ, ਠੀਕ ਹੈ ਜੀ। ਤੇ 22 ਇੰਚ ਦਾ ਘੇਰਾ, ਬਾਟਮ ਤੇ ਕੰਮ ਮਿਲੂਗਾ, ਇਹ ਸਲੀਵਸ ਰਹਿਣਗੀਆਂ ਜੀ, ਐਦਾਂ ਹੀ ਇਹਦੀ ਬਾਟਮ ਤੇ ਵੀ ਵਰਕ ਮਿਲੂਗਾ, ਸੇਮ ਵਰਕ ਤੁਹਾਨੂੰ ਬਾਟਮ ਤੇ ਦਵਾਂਗੇ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1600 ਰੁਪਏ। ਨੈਚੁਰਲ ਕਰੇਪ ਤੇ ਰੈਡੀ ਹੈ ਜੀ ਇਹ, 1600 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇਹ ਇਹਦੀ ਬਾਟਮ ਤੇ ਆਊਗਾ ਜੀ, ਇਹ ਸਲੀਵਸ ਤੇ ਆਊਗਾ ਜੀ, ਨੈਚੁਰਲ ਕਰੇਪ ਤੇ ਆ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ ਸਿਰਫ 1600। ਤੇ ਇਹ ਵਾਲੇ ਜਿਹੜੇ ਅਸੀਂ ਤੁਹਾਨੂੰ ਸੂਟ ਦਿਖਾਏ ਜੀ, ਇਹਦੀ ਵੀ ਤੁਹਾਨੂੰ ਅਸੀਂ ਲੁੱਕ ਦਿਖਾ ਦਿੰਦੇ ਆ। ਹਾਂਜੀ, ਅਸੀਂ ਇਹ ਸੂਟ ਦੀ ਜਿਹੜੀ ਲੁੱਕ ਦਿਖਾਣੀ ਸੀ ਉਹ ਅਸੀਂ ਭੁੱਲ ਗਏ ਸੀ, ਇਹ ਵੀ ਦਿਖਾ ਦਿੰਦੇ ਆ ਵੀ ਜਿਹੜੇ ਅਸੀਂ ਸੂਟ ਰੈਡੀ ਕਰਕੇ ਲੈ ਕੇ ਆ ਕਿੱਦਾਂ ਲੁੱਕ ਆਉਣੀ ਹੈ। ਦੇਖੋ ਜੀ, ਐਦਾਂ ਬਹੁਤ ਹੀ ਪਿਆਰੇ ਜਿਹੇ ਸੂਟ ਬਣਦੇ ਆ ਇਹ, ਜੋ ਅਸੀਂ ਸੂਟ ਰੈਡੀ ਕੀਤੇ ਆ, ਐਦਾਂ ਇਹ ਸੂਟ ਬਣਦੇ ਆ, ਐਦਾਂ ਹੀ ਇਹਦੀਆਂ ਸਲੀਵਸ ਆਉਣਗੀਆਂ ਜੀ, ਠੀਕ ਹੈ ਜੀ। ਤੇ ਐਦਾਂ ਹੀ ਇਹਦਾ ਘੇਰਾ ਆਊਗਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਜਾਣਾ ਜੀ ਇਹ ਰੈਡੀ ਹੋ ਕੇ ਸੋਬਰ ਜਿਹੀ ਲੁੱਕ ਦੇ ਵਿੱਚ। ਦੇਖੋ ਜੀ, ਬਹੁਤ ਪਿਆਰਾ ਸੂਟ ਰਹਿਣਾ। ਲਾਸਟ ਸੂਟ ਸਾਡੇ ਕੋਲੇ ਬਾਕੀ ਇਹ ਵੈਲਵਟ ਤੇ ਰਹੂਗਾ, ਵਾਈਨ ਸ਼ੇਡ ਦੇ ਵਿੱਚ ਰਹਿਣਾ। ਜੋ ਅਸੀਂ ਮਾਡਲ ਦੇ ਵੇਅਰ ਕੀਤਾ ਸੂਟ ਦਿਖਾਵਾਂਗੇ, ਸੇਮ ਉਹੀ ਕਲਰ ਹੋਊਗਾ ਵਾਈਨ ਸ਼ੇਡ ਵਿੱਚ, ਪਰ ਬਲੂ ਲੁੱਕ ਦੇ ਵਿੱਚ ਆਉਂਦਾ। ਇਹ ਬਣੀ ਹੋਈ ਹੈ ਨੈਕ ਦਾ ਵਰਕ ਹੈ, ਬਹੁਤ ਪਿਆਰਾ ਨੈਕ ਦਾ ਵਰਕ ਹੈ। ਇਹ ਸਲੀਵਸ ਦਾ ਵਰਕ ਹੈ ਜੀ, ਠੀਕ ਹੈ ਜੀ, ਇਹ ਸਲੀਵਸ ਦਾ ਵਰਕ ਹੈ ਜੀ ਤੇ ਇਹ ਵਾਲਾ ਰਹੂਗਾ ਜੀ ਇਹਦੀ ਬਾਟਮ ਦਾ ਵਰਕ। ਲਓ, ਇਹਦੀ ਬਾਟਮ ਤੇ ਵਰਕ ਆਉਣਾ, ਬਹੁਤ ਹੀ ਪਿਆਰਾ ਜਿਹਾ ਇਹਦੀ ਬਾਟਮ ਦਾ ਵਰਕ ਹੈ। ਲੁੱਕ ਦੇਖੋ ਜੀ ਸੂਟ ਦੀ ਕਿੱਦਾਂ ਆਉਣੀ ਹੈ, ਬਹੁਤ ਪਿਆਰਾ ਸੂਟ ਬਣਨਾ ਜੀ ਇਹ ਰੈਡੀ ਹੋ ਕੇ, ਚੈੱਕ ਕਰੋ ਜੀ।
ਲਓ ਚੈੱਕ ਕਰੋ ਜੀ, ਸੇਮ ਐਦਾਂ ਹੀ ਸੂਟ ਬਣਨਾ ਜੀ ਰੈਡੀ ਹੋ ਕੇ। ਨੈਕ ਤੇ ਵਰਕ ਆਊਗਾ, ਐਦਾਂ ਹੀ ਸਲੀਵਸ ਤੇ ਵਰਕ ਆਊਗਾ ਜੀ, ਐਦਾਂ ਹੀ ਇਹਦੀ ਬਾਟਮ ਤੇ ਵਰਕ ਆਊਗਾ। ਐਦਾਂ ਸੂਟ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਸੂਟ ਬਣ ਜਾਣਾ ਜੀ। ਸਿਰਫ ਹੀ ਸੇਮ ਕਲਰ ਦਿਖਾ ਰਿਹਾ ਤੁਹਾਨੂੰ, ਇਹ ਵਾਈਨ ਸ਼ੇਡ, ਪਰ ਵੈਲਵਟ ਤੇ ਰੈਡੀ ਹੈ ਜੀ। ਵਿਦਆਊਟ ਲਾਈਨਿੰਗ ਬਣਾ ਸਕਦੇ ਹੋ, 9000 ਵਾਲੀ ਵੈਲਵਟ ਹੈ, ਸਿਰਫ 1200 ਇਹਦੇ ਪ੍ਰਾਈਸ ਰਹਿਣਾ ਜੀ ਇਹ ਵਾਲੇ ਸੂਟ ਦਾ। ਐਦਾਂ ਹੀ ਬਾਟਮ ਤੇ ਵਰਕ ਦਿੱਤਾ ਹੋਇਆ ਸੀ।
ਜੀ। ਇਹ ਵਾਲਾ ਚੈੱਕ ਕਰੋ ਜੀ ਸੂਟ, ਇਹ ਪਾਕਟ ਵਰਕ ਵਾਲਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ, ਸਿਲਕ ਪਸ਼ਮੀਨੇ ਤੇ ਰੈਡੀ ਹੈ। ਲਓ, ਇਹ ਪਾਕਟ ਬਣੀਆਂ ਹੋਈਆਂ, ਸਾਈਡ ਤੇ ਪਾਕਟ ਹੈ, ਤੁਹਾਡੀ ਇੱਛਾ ਬਣਾ ਸਕਦੇ ਹੋ, ਨਹੀਂ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਪਾਕਟ ਬਣੀਆਂ ਹੋਈਆਂ, ਸੇਮ ਹੀ ਇਹਦਾ ਬੈਕ ਤੇ ਵਰਕ ਆਊਗਾ ਜੀ, ਸੇਮ ਹੀ ਪਾਕਟ ਇਹ ਵਾਲੀਆਂ ਸਲੀਵਸ ਤੇ ਵਰਕ ਆਊਗਾ ਜੀ। ਇਹ ਸਲੀਵਸ ਦਾ ਵਰਕ ਹੈ ਪੂਰਾ ਫੁੱਲ ਹੈਵੀ। ਠੀਕ ਹੈ ਜੀ, ਤੇ ਇਹ ਵਾਲਾ ਸੀਗਾ ਇਹਦੇ ਫਰੰਟ ਦਾ ਵਰਕ। ਲਓ, ਇਹ ਇਹਦੀ ਫਰੰਟ ਦਾ ਵਰਕ ਸੀ ਪਾਕਟ ਵਾਲਾ ਤੇ ਸੇਮ ਹੀ ਬੈਕ ਤੇ ਆਉਣਾ ਜੀ। ਬੈਕ ਵੀ ਸੇਮ ਹੀ ਬਣੀ ਹੋਈ ਹੈ ਪਾਕਟ ਵਾਲੀ। ਲਓ ਜੀ, ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਬੈਕ। ਠੀਕ ਹੈ ਜੀ, ਫਰੰਟ ਤੇ ਬੈਕ ਸੇਮ ਰਹਿਣੀ ਹੈ ਜੀ। ਬਹੁਤ ਸੋਹਣਾ ਸੂਟ ਬਣਦਾ ਰੈਡੀ ਹੋ ਕੇ। ਇਹ ਇਹਦੀ ਫਰੰਟ ਸੀਗੀ, ਠੀਕ ਹੈ, ਫਰੰਟ ਸੀਗੀ, ਇਹ ਇਹਦੀ ਬੈਕ ਸੀਗੀ। ਡਬਲ ਟੋਨ ਦੇ ਵਿੱਚ ਰਹਿਣਾ ਜੀ ਇਹ ਸੂਟ, ਬਹੁਤ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਪ੍ਰਾਈਸ ਇਹਦੀ ਰਹਿਣੀ ਹੈ 1500 ਰੁਪਏ। 1500 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਿਲਕ ਪਸ਼ਮੀਨੇ ਤੇ ਡਬਲ ਟੋਨ ਦੇ ਵਿੱਚ। ਲਓ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਪੈਚ ਵਰਕ ਵਾਲਾ ਸੂਟ ਹੈ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਪੈਚ ਵਰਕ ਬਣਿਆ ਹੋਇਆ ਜੀ। ਦੇਖੋ ਜੀ, ਘੇਰੇ ਦਾ ਪੈਚ ਵਰਕ ਹੈ, ਇਹ ਸਲੀਵਸ ਦਾ ਪੈਚ ਵਰਕ ਹੈ ਜੀ। ਠੀਕ ਹੈ ਜੀ, ਸਲੀਵਸ ਦਾ ਐਦਾਂ ਹੀ ਬਾਟਮ ਤੇ ਆਉਣਾ, 1500 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਇਹ ਸਲੀਵਸ ਦਾ ਪੈਚ ਵਰਕ ਹੈ, ਬਹੁਤ ਸੋਹਣਾ ਸੂਟ ਬਣਨਾ ਜੀ, ਸਿਲਕ ਪਸ਼ਮੀਨੇ ਤੇ ਰੈਡੀ ਹੈ। ਜਿੰਨਾ ਜਿੰਨਾ ਭੈਣਾਂ ਨੇ ਲੈਣੇ ਆ ਲੈ ਸਕਦੇ ਹੋ, ਜਿਨ੍ਹਾਂ ਨੇ ਨਹੀਂ ਖਰੀਦੇ ਸਿਲਕ ਪਸ਼ਮੀਨੇ ਦੇ, ਕਿਉਂਕਿ ਹੁਣ ਰੇਟ ਵੀ ਘੱਟ ਹੋ ਗਿਆ ਜੀ, ਬਾਕੀ ਸਟਾਕ ਵੀ ਜਿਹੜਾ ਕਲੀਅਰ ਹੋ ਰਿਹਾ। ਠੀਕ ਹੈ ਜੀ, ਬੈਕ ਤੋਂ ਵੀ ਹੁਣ ਸਟੱਫ ਨਹੀਂ ਆ ਰਿਹਾ। ਤੁਸੀਂ ਐਦਾਂ ਸਾਡੇ ਕੋਲੋਂ ਡਿਮਾਂਡ ਨਹੀਂ ਕਰ ਸਕਦੇ ਵੀ ਆਹ ਵਾਲੇ ਕਲਰ ਤੇ ਰੈਡੀ ਕਰ ਦਿਓ, ਕਿਉਂਕਿ ਹੁਣ ਪਿੱਛੋਂ ਸਟਾਕ ਨਹੀਂ ਆ ਰਿਹਾ ਜੀ ਇਹਨਾਂ ਸੂਟਾਂ ਦਾ। ਹਨਾ, ਜੋ ਆ ਗਿਆ ਸੀ ਉਹ ਆ ਗਿਆ। ਪਿੱਛੋਂ ਮਿੱਲ ਨੇ ਵੀ ਇਹ ਇੱਦਾਂ ਦਾ ਸਟਾਫ ਹੁਣ ਬੰਦ ਕਰਤਾ ਗਰਮ ਬਣਾਉਣਾ। ਜੋ ਸਟਾਕ ਪਿਆ ਬਸ ਉਹਨਾਂ ਸਟਾਕ ਤੇ ਰੈਡੀ ਹੋਣਗੇ ਜੀ ਸੂਟ। ਠੀਕ ਹੈ, ਜਿਹੜੀ ਭੈਣ ਦੀ ਇੱਛਾ ਲੈ ਸਕਦੀ ਹੈ ਸੂਟਾਂ ਨੂੰ। ਲਓ, ਇਹ ਵੀ ਸਿਲਕ ਪਸ਼ਮੀਨੇ ਤੇ ਰੈਡੀ ਹੈ, ਬਹੁਤ ਸੋਹਣਾ ਬਣਿਆ ਹੋਇਆ ਜੀ ਇਹਦਾ ਘੇਰਾ। ਠੀਕ ਹੈ ਜੀ, ਇਹ ਆਊਗਾ ਜੀ ਇਹਦੀ ਸਲੀਵਸ ਤੇ ਕੰਮ, ਪੈਚ ਵਰਕ ਹੈ ਜੀ, ਸਲੀਵਸ ਤੇ ਪੈਚ ਹੈ, ਇਹ ਬਾਟਮ ਦੇ ਪੈਚ ਹੈ। ਇਹ ਵੀ ਬਹੁਤ ਪਿਆਰੇ ਸੂਟ ਬਣਦੇ ਆ ਜੀ ਰੈਡੀ ਹੋ ਕੇ, ਬਹੁਤ ਪਿਆਰੇ ਸੂਟ ਬਣਦੇ ਆ ਰੈਡੀ ਹੋ ਕੇ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸੀ ਸਿਰਫ 1500। ਠੀਕ ਹੈ ਜੀ, 1500 ਵਿੱਚ ਤੁਸੀਂ ਇਹ ਪੈਚ ਵਰਕ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ।
ਲਓ, ਇੱਕ ਇਹ ਸੂਟ ਰਹਿਣਗੇ ਜੀ, ਸਿੰਪਲ ਪਸ਼ਮੀਨੇ ਤੇ ਹੈਗੀ ਆ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਇਹਦਾ, ਐਦਾਂ ਹੀ ਇਹਦੀਆਂ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ 850। ਠੀਕ ਹੈ ਜੀ, 850 ਚ ਸੂਟ ਲੈ ਸਕਦੇ ਹੋ ਤੁਸੀਂ। ਬਹੁਤ ਸੋਹਣਾ ਘੇਰਾ, ਨਾਲ ਤੁਹਾਨੂੰ ਸਲੀਵਸ ਤੇ ਵਰਕ ਵੀ ਮਿਲੂਗਾ। ਇਹ ਸਲੀਵਸ ਦਾ ਵਰਕ ਹੈ ਜੀ, ਦੋ ਕਲਰਾਂ ਦੇ ਵਿੱਚ ਮਿਲੂਗਾ ਤੁਹਾਨੂੰ। ਇੱਕ ਇਹ ਚ ਆਊਗਾ ਪਿਸਤਾ ਕਲਰ, ਇੱਕ ਇਹ ਵਾਲਾ ਲੈ ਸਕਦੇ ਹੋ। ਪ੍ਰਾਈਸ ਰਹਿਣੀ ਇਹਦੀ 850 ਜੀ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਪੈਚ ਵਰਕ ਵਾਲਾ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਅਸੀਂ ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵਾਲਾ। ਲਓ, ਇਹ ਘੇਰੇ ਦਾ ਵਰਕ ਆਊਗਾ, ਬਹੁਤ ਹੀ ਪਿਆਰਾ ਜਿਹਾ ਘੇਰਾ, ਕੱਟ ਵਰਕ ਹੋਈ ਹੈ। ਐਦਾਂ ਹੀ ਤੁਹਾਨੂੰ ਇਹਦੀ ਸਲੀਵਸ ਤੇ ਕੰਮ ਮਿਲੂਗਾ, ਐਦਾਂ ਹੀ ਬਾਟਮ ਤੇ। ਇਹ ਬਾਟਮ ਤੇ ਵਰਕ ਹੈ ਜੀ। ਠੀਕ ਹੈ ਜੀ, ਇਹ ਘੇਰੇ ਦਾ ਵਰਕ ਹੈ, ਇਹ ਸਲੀਵਸ ਦਾ ਵਰਕ ਹੈ। ਲਓ, ਸਲੀਵਸ ਦਾ ਵਰਕ ਐਦਾਂ ਆਊਗਾ ਜੀ, ਬਹੁਤ ਪਿਆਰੀ ਸਲੀਵਸ ਬਣੀ ਹੋਈ ਹੈ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਵੀ 950। 950 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ। ਲਓ, ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ ਪਾਕਟ ਵਰਕ ਵਾਲਾ। ਲਓ, ਇੱਕ ਇਹ ਵਾਲੇ ਕਲਰ ਤੇ ਰੈਡੀ ਹੈ ਜੀ ਪਾਕਟ ਵਰਕ। ਲਓ, ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਸੂਟ ਰਹਿਣਾ। ਲਓ, ਚੈੱਕ ਕਰੋ ਜੀ, ਇਹ ਪਾਕਟ ਬਣੂਗੀ ਐਦਾਂ ਤੇ ਇਹਦੀ ਬੈਕ ਦੀ ਪਾਕਟ ਹੈ, ਇਹ ਬੈਕ ਦੀ ਪਾਕਟ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ 1500 ਰੁਪਏ। ਸਲੀਵਸ ਤੇ ਵੀ ਤੁਹਾਨੂੰ ਕੰਮ ਮਿਲੂਗਾ, ਪੂਰਾ ਫੁੱਲ ਹੈਵੀ ਸਲੀਵਸ ਤੇ ਕੰਮ ਮਿਲੂਗਾ। ਇੱਕ ਇਹ ਵਾਲਾ ਸੂਟ ਚੈੱਕ ਕਰੋ, ਇਹ ਡਬਲ ਟੋਨ ਪਸ਼ਮੀਨਾ ਰਹਿਣਾ ਜੀ, ਡਬਲ ਟੋਨ ਦੇ ਵਿੱਚ ਮਿਲੂਗਾ। ਬਹੁਤ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਨਜ਼ਦੀਕ ਤੋਂ ਦਿਖਾ ਦਿੰਦੇ ਆ ਜੀ, ਡਬਲ ਟੋਨ ਪਸ਼ਮੀਨਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਰੈਸਟ ਕਲਰ 'ਚ ਰਹੂਗਾ ਜੀ, ਡਬਲ ਟੋਨ ਰੈਸਟ ਕਲਰ ਹੈ ਇਹ। ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ, ਸਲੀਵਸ ਬਣੀਆਂ ਹੋਈਆਂ। ਠੀਕ ਹੈ ਜੀ, ਇਹ ਵਾਲੀਆਂ ਰਹੂਗਾ ਜੀ ਇਹਦੀ ਬਾਟਮ ਤੇ ਵਰਕ, ਇਹ ਬਾਟਮ ਦਾ ਵਰਕ ਹੈ ਜੀ। ਠੀਕ ਹੈ ਜੀ, ਬਾਟਮ ਤੇ ਵਰਕ ਹੈ, ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1300 ਰੁਪਏ। 1300 'ਚ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਫੁੱਲ ਹੈਵੀ ਵਰਕ ਰਹੂਗਾ ਜੀ ਇਹਦਾ। ਇੱਕ ਇਹ ਸੂਟ ਮਿਲੂਗਾ ਤੁਹਾਨੂੰ ਪੈਚ ਵਰਕ ਵਾਲਾ, ਕਲਰ ਬਹੁਤ ਪਿਆਰਾ ਜੀ ਇਹਦਾ ਵੀ, ਪੈਚ ਵਰਕ ਲੱਗਿਆ ਹੋਇਆ, ਡਬਲ ਟੋਨ ਸ਼ਲਕ ਪਸ਼ਮੀਨੇ ਤੇ ਰਹਿਣਾ ਜੀ। ਠੀਕ ਹੈ ਜੀ, ਇਹ ਰਹੂਗਾ ਜੀ ਇਹਦੀ ਸਲੀਵਸ ਦਾ ਕੰਮ ਤੇ ਨਾਲ ਤੁਹਾਨੂੰ ਮਿਲੂਗਾ ਜੀ ਬਾਟਮ ਤੇ ਵਰਕ। ਲਓ, ਇਹ ਰਹੂਗਾ ਜੀ ਇਹਦੀ ਬਾਟਮ ਦਾ ਵਰਕ, ਚੈੱਕ ਕਰੋ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਜਿਹੜੀ ਰਹਿਣੀ ਹੈ ਜੀ ਸਿਰਫ 1500 ਰਹਿਣੀ ਹੈ ਜੀ। ਇਸ ਅੱਜ ਦੇ ਸੂਟ ਇਹਨੇ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।